चारों हाँ नमी है।
हाँ चाचा, क्या लगा पानी का लेवल?
हाँ।
पानी का लेवल क्या लगा, किन्ना घट्या बधया?
पानी का लेवल ਰਾਤ ਨੂੰ ਵੱਧ ਜਾਏਗਾ ਜੀ।
हैं?
ਰਾਤ ਨੂੰ ਵੱਧ ਜਾਏਗਾ ਜੀ ਪੱਕਾ।
अच्छा, कल वाले लेवल ते किन्ना कु फर्क लग रहा?
ਕੱਲ ਵਾਲੇ ਤੇ ਤਾਂ ਡਾਊਨ ਹੈ।
डाउन है?
ਡਾਊਨ ਹੈ ਜੀ।
अच्छा।
5-4 ਫੁੱਟ ਡਾਊਨ ਹੈ ਕੱਲ ਵਾਲੇ ਤੇ।
अच्छा, अच्छा।
ਰਾਤ ਕੀ ਪੱਕੀ ਸੰਭਾਵਨਾ ਹੈ ਜਿਹੜਾ
ਵੀ ਮਤਲਬ ਕਿ ਜਿਹੜਾ ਅੱਜ ਦਿਨ ਕਾ ਮੀਂਹ ਪਿਆ, इसका ਪਾਣੀ ਸ਼ਾਮ ਤੱਕ ਆਣੇ की संभावना है।
8 ਵਜੇ ਤੋਂ ਪਹਿਲਾਂ ਆ ਜਾਏਗਾ ਜੀ।
अच्छा, चलो देखें जी, फिलहाल का तो यो लग रहा ਵੀ ਘਟਿਆ ਵਾ ਕੱਲ ਪਾਣੀ, ਉਹ ਸਾਹਮਣੇ ਦਿਖ ਰਿਹਾ, ਉੱਥੇ ਤੱਕ ਪਾਣੀ ਹੈ ਤਾਂ ਕੱਲ 4 ਵਜੇ।
ਬਾਅਦ में ਡੁੱਬੀ ਵੀ ਦੀ ਕੱਲ ਸਾਰੀ।
ਹਾਂ, ਕੱਲ ਉੱਥੇ ਤੱਕ ਪਾਣੀ ਤਾ, ਉਹ ਸਰੀਏ ਪਏ ਸਾਹਮਣੇ। ਇਬ ਅੱਜ 2-2.5 ਫੁੱਟ ਤਕਰੀਬਨ ਘਟਿਆ ਵਾ ਪਾਣੀ। ਬਾਕੀ ਯੋ ਰਾਤ ਨੂੰ ਦੇਖਿਆ ਜਾਏਗਾ ਵੀ ਪਾਣੀ ਵਧੇਗਾ ਜਾਂ ਇਸੀ ਲੈਵਲ ਤੱਕ ਰਹੇਗਾ। ਕੱਲ ਉਰੇ ਤੱਕ ਪਾਣੀ ਤਾ, ਅੱਜ ਲਗਭਗ 2-2.5 ਫੁੱਟ ਨੀਚੇ ਆ ਗਿਆ ਪਾਣੀ। ਬਾਕੀ ਮੌਸਮ ਹਲੇ ਵੀ ਦੇਖ ਸਕਾਂ, ਹਲਕੀ ਹਲਕੀ ਬਾਰਿਸ਼ ਹਲੇ ਵੀ ਹੋ ਰਹੀ ਹੈ। ਬਾਕੀ ਇੱਧਰ ਉਹ ਰੋਡ ਦਾ ਵੀ ਕੰਮ ਚੱਲੇ ਰਿਹਾ, ਜੇ ਕੋਈ ਅਲਰਟ ਜਾਰੀ ਹੁੰਦਾ ਤਾਂ ਉਹ ਕੰਮ ਰੁਕਿਆ ਵਾ ਹੁੰਦਾ। ਜੋ ਹਲੇ ਕੰਮ ਚੱਲ ਰਿਹਾ ਉਰੇ।
दिन भी अच्छा होगा जी, आज का दिन है, ਇਸ ਕਰਕੇ ਡਾਊਨ ਹੋ ਗਿਆ ਇਹ।
ਇਹ ਸ਼ੰਭੂ ਘੱਗਰ ਕਾ ਪੁਲ ਹੈ, ਇੱਧਰ ਹੀ ਉਹ ਰਾਜਪੁਰੇ ਨੂੰ ਗਿਆ।
ਹਾਂ ਜੀ, ਜਿਹੜਾ ਲੱਗਿਆ ਤਾ ਜੀ ਧਰਨਾ।
ਇਹ ਇੱਧਰ ਅੰਬਾਲੇ ਕਾ ਟੋਲ ਬੈਰੀਅਰ ਹੈ। ਇਸ ਟਾਈਮ ਘੱਗਰ ਕੇ ਪੁਲ ਪਾ ਹੀ ਖੜੇ हैं।
ਲੈਵਲ ਘਟਿਆ ਵਾ।
ਅੱਗੇ ਪਰਚੀ ਚੋਰਾਂ ਕਾ ਵੀ ਆ ਗਿਆ ਸ਼ਹਿਰ।